ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ, ਕਿੰਨੀ ਨਿਮਰਤਾ ਹੈ। ਕਹਿੰਦੇ ਉਸ ਸਮੇਂ ਦੇ ਦਰਮਿਆਨ ਜਿਹੜਾ ਸ਼ੀਆ ਮਸੰਦ ਸੀ ਨਾ, ਉਹਨੇ ਗੁਰੂ ਪਾਤਸ਼ਾਹ ਨੂੰ ਗੋਲੀ ਮਾਰੀ ਔਰ ਕੁਦਰਤੀ ਉਹ ਗੋਲੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਮੱਥੇ ਨੂੰ ਸ਼ੋਅ ਕਰਕੇ ਲੰਘ ਗਈ ਤੇ ਮਰਵਾਈ ਸੀ ਧੀਰਮਲ ਨੇ। ਉੱਥੇ ਲਿਖਿਆ ਜੀ, ਗੁਰੂ ਪਾਤਸ਼ਾਹ ਕਹਿਣ ਲੱਗੇ, ਭਲੇ ਧੀਰਮਲ, ਭਲੇ ਧੀਰਮਲ। ਉਹ ਗੋਲੀਆਂ ਮਾਰਦਾ ਤੇ ਇਹ ਕਹਿੰਦੇ ਨੇ ਭਲੇ ਧੀਰਮਲ, ਭਲੇ ਧੀਰਮਲ, ਤੇਰਾ ਭਲਾ ਹੋਵੇ। ਮੱਖਣ ਸ਼ਾਹ ਤਗੜਾ ਬੰਦਾ ਸੀ, ਉਹਨੇ ਆਖਿਆ ਜੀ ਮੈਂ ਤੈਨੂੰ ਖੁੱਡਾਂ 'ਚ ਵਾੜ ਕੇ ਆਵਾਂਗਾ। ਸਤਿਗੁਰੂ ਪਾਤਸ਼ਾਹ ਕਹਿਣ ਲੱਗੇ, ਮੱਖਣਾ ਤੇ ਫਿਰ ਆਪਣਾ ਤੇ ਉਹਨਾਂ ਦੇ ਕੀ ਫਰਕ ਹੈ? ਆਪਾਂ ਪੜ੍ਹਦੇ ਬੁਰੇ ਨਾਲ ਬੁਰਿਆਈ ਕਰਨੀ, ਮਾਫ ਕਰਨ ਕਈ ਸਿਆਣੇ, ਬੁਰੇ ਨਾਲ ਪਰ ਨੇਕੀ ਕਰਨੀ, ਇਹ ਗੁਰੂ ਨਾਨਕ ਜਾਣੇ। ਜੇ ਬੁਰਾ ਬੁਰਿਆਈ ਨਹੀਂ ਛੱਡਦਾ ਤੇ ਜੇ ਆਪਾਂ ਗੁਰਸਿੱਖ ਹਾਂ, ਆਪਣੇ ਤੇ ਕਿੰਨੇ ਵੀ ਸੰਕਟ ਆਉਣ ਆਪਾਂ ਨੇਕੀ ਨਹੀਂ ਛੱਡਣੀ। ਤੇ ਦਰਸ਼ਨ ਕੀਤੇ ਬਾਬੇ ਜਰਨੈਲ ਸਿੰਘ ਦੇ, ਉਹਦੀ ਗੱਲ ਚੇਤੇ ਆ ਗਈ ਜੀ। ਮੇਰੇ ਪਿੰਡ ਦਾ ਇੱਕ ਮੇਰਾ ਤਾਇਆ ਦਾ ਪੁੱਤਰ ਲੱਗਦਾ ਪ੍ਰੀਤਮ ਸਿੰਘ, ਮੈਥੋਂ ਕਾਫੀ ਵੱਡਾ ਹੈ, ਤੇ ਉਹ ਸੰਤ ਬਾਬਾ ਜਰਨੈਲ ਸਿੰਘ ਨੂੰ ਕਹਿਣ ਲੱਗਾ ਵੀ ਮਹਾਂਪੁਰਸ਼ੋ, ਉਮਰ ਨੰਗਲ ਤੁਹਾਡੇ ਉਲਟ ਬੜਾ ਮਾੜਾ ਬੋਲਦਾ ਹੈ ਤੇ ਤੁਸੀਂ ਬਿਆਨ ਨਹੀਂ ਦਿੰਦੇ। ਕਹਿਣ ਲੱਗੇ, ਪ੍ਰੀਤਮ ਸਿਆਂ, ਮੈਂ ਨਾ ਕਿਤੇ ਮੇਰੇ ਕੋਲ ਆਵੇ ਤੇ ਮੈਂ ਸਰੋਪਾ ਦਿਆਂ, ਉਹ ਮੇਰਾ ਭਰਾ ਜੇ ਜਿਉਂਦਾ ਜੇ। ਕਹੇ ਸੰਤ, ਉਹ ਕਹਿਣ ਲੱਗਾ, ਸੰਤ ਜੀ ਇਹ ਨਵੀਂ ਗੱਲ, ਮੈਂ ਤੁਹਾਨੂੰ ਕਿਹਾ ਵੀ ਉਹ ਤੁਹਾਡੇ ਉਲਟ ਬਿਆਨ ਦਿੰਦਾ ਹੈ, ਤੁਸੀਂ ਕਹਿੰਦੇ ਸਰੋਪਾ ਦਿਆਂ। ਕਹਿਣ ਲੱਗੇ, ਪ੍ਰੀਤਮ ਸਿਆਂ, ਉਹ ਜ਼ਬਾਨ ਨਾਲ ਮੇਰੀ ਮੈਲ ਚੱਟਦਾ ਹੈ, ਮੈਲ ਖਾਣੀ ਬੜੀ ਔਖੀ ਹੈ, ਉਹ ਮੇਰੀ ਮੈਲ ਚੱਟਦਾ ਤੇ ਉਹ ਇੰਨੀ ਮੇਰੀ ਸੇਵਾ ਕਰੇ ਤੇ ਮੈਂ ਉਹਨੂੰ ਸਰੋਪਾ ਨਾ ਦਿਆਂ। ਇਹ ਹੈ ਮਹਾਂਪੁਰਸ਼ਾਂ ਦੀ ਅਵਸਥਾ। ਸਾਡਾ ਧਰਮ ਕਹਿੰਦਾ ਵੀ ਦੂਜਾ ਬੁਰਾ ਕਰੀ ਜਾਂਦਾ ਕਰੀ ਜਾਏ, ਲੇਕਿਨ ਸਿੱਖ ਨੇ ਨੇਕੀ ਨਹੀਂ ਛੱਡਣੀ। ਇਹ ਸਾਨੂੰ ਇੱਥੇ ਹਦਾਇਤ ਇਹ ਹੈ। ਉਪਰੰਤ ਗੁਰਮੁਖੋ ਦੋ ਤਿੰਨ ਦਿਨ ਰਹਿਣ ਤੋਂ ਬਾਅਦ ਗੁਰੂ ਪਾਤਸ਼ਾਹ ਅੰਮ੍ਰਿਤਸਰ ਸਾਹਿਬ ਆਏ ਔਰ ਉਸ ਮੌਕੇ ਇੱਥੇ ਪ੍ਰਿਥੀ ਚੰਦ ਦੇ ਪੋਤਰੇ ਜਿਹੜਾ ਮਿਹਰਬਾਨ ਦਾ ਪੁੱਤ ਹਰਜੀ, ਉਹਦਾ ਕਬਜ਼ਾ ਸੀ। ਪ੍ਰਿਥੀ ਚੰਦ ਦਾ ਪੁੱਤ ਸੀ ਮਿਹਰਬਾਨ, ਮਿਹਰਬਾਨ ਦਾ ਪੁੱਤ ਹਰਜੀ ਹੈ, ਉਹਦਾ ਕਬਜ਼ਾ ਸੀ। ਤੇ ਜਿਵੇਂ ਆਪਾਂ ਕਹਿੰਦੇ ਵੀ ਚੋਰ ਨੂੰ ਪਾਲਾ ਪੈ ਗਿਆ, ਉਹਨੇ ਵੇਖਿਆ ਵੀ ਤਾਂ ਘਰ ਦਾ ਮਾਲਕ ਆ ਗਿਆ, ਕਬਜ਼ਾ ਨਾ ਕਰ ਲੈ, ਉਹਨੇ ਦਰਬਾਰ ਸਾਹਿਬ ਨੂੰ ਜੰਦਰੇ ਮਾਰ ਕੇ ਤੇ ਚਾਬੀਆਂ ਥੱਲੇ ਸੁੱਟ ਦਿੱਤੀਆਂ ਸਰੋਵਰ ਵਿੱਚ। ਅੱਠ ਪਹਿਰ ਗੁਰੂ ਤੇਗ ਬਹਾਦਰ ਪਾਤਸ਼ਾਹ ਉੱਥੇ ਬੈਠੇ ਰਹੇ, ਥੜਾ ਸਾਹਿਬ ਜਿੱਥੇ ਅਕਾਲ ਤਖਤ ਸਾਹਿਬ ਦੇ ਲਾਗੇ ਹੈ। ਆਖਰ ਕਹਿਣ ਲੱਗੇ, ਮੱਥਾ ਟੇਕ ਕੇ ਪਿੱਛੇ ਨੂੰ ਮੁੜੇ ਵੱਲੇ ਨੂੰ, ਤੇ ਵੱਲੇ ਤੇ ਅੰਮ੍ਰਿਤਸਰ ਦੇ ਦਰਮਿਆਨ ਇੱਕ ਗੁਰਦੁਆਰਾ ਸਾਹਿਬ ਹੈ ਦਮਦਮਾ ਸਾਹਿਬ, ਉੱਥੇ ਮੈਂ ਹਰ ਸਾਲ ਕਥਾ ਕਰਦਾ ਚਾਲੀ ਬਤਾਲੀ ਸਾਲ ਤੋਂ।
ਉੱਥੇ ਗੁਰਮੁਖ ਮਹਾਰਾਜ ਟਿਕੇ। ਬੀਬੀਆਂ ਭੈਣਾਂ ਨੂੰ ਪਤਾ ਚੱਲਿਆ ਤੇ ਜੋ ਕਿਸੇ ਕੋਲ ਸਰਦਾ ਪੁੱਜਦਾ ਸੀ ਨਾ, ਉਹ ਲੈ ਕੇ ਆਈਆਂ ਤੇ ਗੁਰੂ ਪਾਤਸ਼ਾਹ ਨੇ ਬਚਨ ਕੀਤੇ, ਮਾਈਆਂ ਰੱਬ ਰਜਾਈਆਂ ਸੇਵਾ ਕਰਨ ਨੂੰ ਆਈਆਂ। ਇੱਥੇ ਅਸੀਂ ਅਨਟੇਨ ਪ੍ਰਚਾਰ ਕੇ ਪ੍ਰਚਾਰ ਕਰਨ ਲੱਗ ਪਏ ਨੇ। ਅਗੇ ਗੁਰੂ ਪਾਤਸ਼ਾਹ ਨੇ ਅੰਮ੍ਰਿਤਸਰੀ ਨੂੰ ਆਖਿਆ ਵੀ ਅੰਮ੍ਰਿਤਸਰੀਏ ਅੰਦਰ ਛੜੀਏ, ਇਹ ਬਿਲਕੁਲ ਗਲਤ ਹੈ। ਉਹਨਾਂ ਆਖਿਆ ਸੀ ਨਹਿ ਮਸੰਦ ਤੁਮ ਅੰਮ੍ਰਿਤਸਰੀਏ ਤ੍ਰਿਸ਼ਨਾ ਅਗਨ ਕੇ ਅੰਦਰ ਸੜੀਏ। ਜਿਹੜੇ ਉੱਥੋਂ ਦੇ ਧਾਰਮਿਕ ਪ੍ਰਬੰਧਕ ਸਨ ਉਹਨਾਂ ਨੂੰ ਆਖਿਆ, ਪਰ ਸਾਰੇ ਅੰਮ੍ਰਿਤਸਰੀਆਂ ਨੂੰ ਨਹੀਂ ਆਖਿਆ। ਉੱਥੇ ਇੱਕ ਬੜੀ ਹੋਰ ਅਜੀਬੋ ਗਰੀਬ ਘਟਨਾ ਹੈ। ਬੱਲੇ ਪਿੰਡ ਦੀ ਇੱਕ ਅਮੀਰ ਘਰ ਦੀ ਬੀਬੀ, ਉਹਦਾ ਨਾਮ ਹਰੋ ਸੀ, ਗੁਰੂ ਪਾਤਸ਼ਾਹ ਕੋਲ ਆਈ। ਭੋ-, ਰੱਬ ਭੋਲਿਆਂ ਦਾ, ਆਪਾਂ ਚਲਾਕ ਬਣਦੇ ਨਾ, ਬਾਣੀ ਕਹਿੰਦੀ ਚਤਰਾਈ ਨਾ ਚਤੁਰਭੁਜ ਪਾਈਏ। ਆਪਾਂ ਰੋਜ਼ ਪਾਠ ਕਰਦੇ, ਸਹਿ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ, ਪਰਮਾਤਮਾ ਨਾਲ ਚਲਾਕੀ ਨਹੀਂ ਚੱਲਦੀ। ਭੋਲੇ ਭਾਏ ਮਿਲੇ ਰਘੁਰਾਇਆ, ਰੱਬ ਭੋਲਿਆਂ ਦਾ ਹੈ। ਉਹ ਬੀਬੀ ਆਈ ਤੇ ਕਹਿਣ ਲੱਗੀ, ਮਹਾਰਾਜ ਇਹ ਮੇਰਾ ਨਾ ਪੇਕੇ ਵੀ ਹਰੋ ਸੀ, ਸਹੁਰਿਆਂ ਵੀ ਹਰੋ ਭਰੋ ਰੱ-, ਹਰੋ, ਹਰੋ ਰੱਖਿਆ, ਤੇ ਮੇਰਾ ਮਨ ਚਾਹੁੰਦਾ ਹੈ ਵੀ ਜੇ ਤੂੰ ਮੇਰੇ ਪਿੰਡ ਜਾਵੇਂ ਤੇ ਮੈਂ ਬਿਲਕੁਲ ਹਰੀ ਭਰੀ ਹੋ ਜਾਂ। ਗੁਰੂ ਪਾਤਸ਼ਾਹ ਹੱਸ ਕੇ ਕਹਿਣ ਲੱਗੇ, ਬੀਬੀ ਮੇਰੇ ਕਹਿਣ ਨਾਲ ਹਰੀ ਭਰੀ? ਕਹਿੰਦੇ ਮੈਂ ਬੇਨਤੀ ਕੀਤੀ ਜੇ ਮੇਰੇ ਮਾਪਿਆਂ ਨੇ ਨਾ ਪਰ ਹਰੋ ਰੱਖਿਆ, ਸਹੁਰਿਆਂ ਵੀ ਹਰੋ ਰੱਖਿਆ, ਤੇ ਇੱਕ ਹੋਰ ਗੱਲ ਕਵਾਂ। ਗੁਰਦੇਵ ਕਹਿੰਦੇ ਬੀਬੀ ਖੁੱਲ੍ਹ ਕੇ ਕਰਨ ਨਾਲ ਤੇ ਹੱਸੀ ਜਾਂਦੇ ਨੇ ਪਾਤਸ਼ਾਹ। ਕਹਿੰਦੇ ਤੇਰਾ ਨੌਵਾਂ ਜਾਮਾ ਹੈ ਨਾ, ਤੇ ਮੇਰੇ ਮਨ ਦੀ ਭਾਵਨਾ ਕਿਉਂਕਿ ਨੌ ਗੋਲਕਾਂ ਨੇ, ਤੇ ਤੂੰ ਮੇਰੇ ਪਿੰਡ ਨੌ ਦਿਨ ਰਵੇਂ ਨਾ, ਤੇ ਮੈਂ ਤੇਰੇ ਅੱਗੇ ਹਾੜਾ ਕੱਢਦੀ ਵੀ ਮੇਰੀਆਂ ਨੌ ਗੋਲਕਾਂ ਬੰਦ ਕਰਕੇ ਮੇਰਾ ਦਸਵਾਂ ਦਵਾਰ ਖੋਲ੍ਹ ਜਾ। ਤੇ ਸਤਿਗੁਰੂ ਪਾਤਸ਼ਾਹ ਉਸ ਬੀਬੀ ਹਰੋ ਦੀ ਬੇਨਤੀ ਮੰਨ ਕੇ ਬੱਲੇ ਪਿੰਡ ਵਿੱਚ ਨੌ ਦਿਨ ਰਹੇ ਔਰ ਉਹਦੇ ਤੇ ਕਿਰਪਾ ਕਰਕੇ ਅੱਗੇ ਚੱਲੇ ਅਨੰਦਪੁਰ ਸਾਹਿਬ ਨੂੰ। ਔਰ ਅੱਜ ਵੀ ਅੰਮ੍ਰਿਤਸਰ ਦਾ ਭਾਵੇਂ ਹਿੰਦੂ ਹੋਵੇ, ਭਾਵੇਂ ਕੋਈ ਸਿੱਖ ਹੈ, ਭਾਵੇਂ ਕਿਸੇ ਟਾਈਪ ਦਾ ਬੰਦਾ ਹੈ, ਉਸ ਮਹੀਨੇ ਵਿੱਚ ਕਿਸੇ ਨੇ ਇੱਕ ਦਿਨ ਮੱਥਾ ਟੇਕਦੇ ਵੀ ਜਿੰਨਾ ਚਿਰ ਮੱਥਾ ਨਾ ਟੇਕਣ ਕਹਿੰਦੇ ਸਾਨੂੰ ਸ਼ਾਂਤੀ ਨਹੀਂ ਆਈ ਉਸ ਵੱਲੇ ਗੁਰਦੁਆਰੇ ਵਿੱਚ। ਜਦੋਂ ਗੁਰੂ ਪਾਤਸ਼ਾਹ ਮਹਾਰਾਜ ਅਨੰਦਪੁਰ ਸਾਹਿਬ ਚਲੇ ਗਏ, ਉਧਰ ਹਿੰਦੁਸਤਾਨ ਦਾ ਬਾਦਸ਼ਾਹ ਔਰੰਗਜ਼ੇਬ, ਉਹਦੇ ਮਨ ਵਿੱਚ ਇੱਕ ਫੁਰਨਾ ਆਇਆ ਵੀ ਮੈਂ ਸਾਰੇ ਹਿੰਦੁਸਤਾਨ ਦੇ ਵਿੱਚ ਇਸਲਾਮ ਦਾ ਝੰਡਾ ਚਲਾਉਣਾ ਹੈ। ਹਰ ਥਾਂ ਤੇ ਮਸੀਤਾਂ ਹੋਣਗੀਆਂ, ਹਰ ਥਾਂ ਤੇ ਲੋਕੀ ਅਜ਼ਾਨ ਦੇਣਗੇ, ਜਿਹਨੂੰ ਆਪਾਂ ਬਾਂਗ ਕਹਿੰਦੇ ਉਹ ਅਜ਼ਾਨ ਕਹਿੰਦੇ ਨੇ, ਉਹ ਅਜ਼ਾਨ ਦੇਣਗੇ, ਲੋਕੀ ਰੋਜ਼ੇ ਰੱਖਣਗੇ। ਇਹ ਵਿਚਾਰ ਕਰਕੇ ਉਹਨੇ ਨੀਤੀ ਧਾਰਨ ਕੀਤੀ ਔਰ ਕਹਿਣ ਲੱਗੇ ਵੀ ਆਪਾਂ ਪਹਿਲਾਂ ਪੜ੍ਹੇ ਲਿਖੇ ਲੋਕਾਂ ਨੂੰ ਆਪਣੇ ਨਾਲ ਗੰਢੀਏ।
ਜਿਵੇਂ ਹੁਣ ਤਾਂ ਆਪਣੇ ਵਿਦਿਆ ਦਾ ਪ੍ਰਸਾਰ ਬਹੁਤਾ ਹੋ ਗਿਆ ਹੈ, ਉਸ ਮੌਕੇ ਦੋ ਥਾਵਾਂ ਤੇ ਵਿਦਿਆ ਦੇ ਕੇਂਦਰ ਸਨ, ਇੱਕ ਕਾਂਸ਼ੀ ਔਰ ਇੱਕ ਸ਼੍ਰੀਨਗਰ। ਸ਼੍ਰੀਨਗਰ ਦੇ ਬਾਰੇ ਮੈਂ ਪੜ੍ਹਿਆ, ਕਾਂਸ਼ੀ ਮਰਨਾਤ ਮੁਕਤੀ, ਜਿਹੜਾ ਕਾਂਸ਼ੀ 'ਚ ਮਰ ਜਾਏਗਾ ਨਾ ਉਹ ਮੁਕਤ ਹੋ ਜਾਏਗਾ, ਭਾਵੇਂ ਪੁੰਨੀ ਹੈ ਤੇ ਭਾਵੇਂ ਪਾਪੀ ਹੈ। ਇਹ ਉਹਨਾਂ ਲੋਕਾਂ ਦਾ ਵਿਸ਼ਵਾਸ ਸੀ ਤੇ ਸ਼ਲੋਕ ਸੀ ਕਾਂਸ਼ੀ ਮਰਨਾਤ ਮੁਕਤੀ। ਪਰ ਬਾਬਾ ਕਬੀਰ ਜਿਹੜਾ ਜ਼ਿੰਦਗੀ ਪਰਯੰਤ ਕਾਂਸ਼ੀ ਰਿਹਾ, ਉਹ ਆਪਣੇ ਸਰੀਰ ਛੱਡਣ ਤੋਂ ਬਾਅਦ ਮਗਹਰ ਆਇਆ ਤੇ ਕਹਿਣ ਲੱਗਾ, ਮੈਂ ਲੋਕਾਂ ਨੂੰ ਇਹ ਦੱਸਣਾ ਚਾਹੁੰਦਾ ਵੀ ਬੰਦੇ ਦੇ ਕਰਮ ਚੰਗੇ ਹੋਣ, ਉਹ ਭਾਵੇਂ ਕਿਤੇ ਵੀ ਮਰੇ ਉਹ ਮੁਕਤ ਹੋ ਜਾਏਗਾ। ਇਹ ਬਾਬੇ ਕਬੀਰ ਨੇ ਉਸ ਭਰਮ ਨੂੰ ਤੋੜਿਆ, ਉਹਦਾ ਨਾਮ ਹੈ ਮਗਹਰ ਸ਼ਹਿਰ। ਗੁਰਮੁਖੋ, ਉਸ ਮੌਕੇ ਕਸ਼ਮੀਰ ਵਿੱਚ ਲੋਕੀ ਬੜੇ ਪੜ੍ਹੇ ਲਿਖੇ ਸਨ ਔਰ ਉੱਥੇ ਆ ਪਰਸੋਂ ਸ਼ਾਇਦ ਉੱਥੋਂ ਨਗਰ ਕੀਰਤਨ ਤੁਰਿਆ ਮਟਨ ਤੋਂ। ਉੱਥੇ ਮਟਨ ਇੱਕ ਨਗਰ ਹੈ, ਉੱਥੋਂ ਦਾ ਰਹਿਣ ਵਾਲਾ ਸੀ ਕਿਰਪਾ ਰਾਮ। ਉਹ ਇਕੱਠੇ ਹੋਏ, ਸ਼ੇਰ ਅਫਗਾਨ ਨੇ ਜਿਹੜਾ ਉਸ ਦਾ ਗਵਰਨਰ ਸੀ, ਉਹਦਾ ਨਾਂ ਸੀ ਸ਼ੇਰ ਅਫਗਾਨ। ਉਹਨੇ ਇਕੱਠੇ ਕਰਕੇ ਆਖਿਆ ਵੀ ਭਰਾਓ, ਆ ਬਾਦਸ਼ਾਹ ਦਾ ਹੁਕਮ ਹੈ, ਇਸਲਾਮ ਪ੍ਰਵਾਨ ਕਰ ਲਓ, ਨਹੀਂ ਤੇ ਤੁਹਾਨੂੰ ਅਸੀਂ ਖਤਮ ਕਰ ਦਿਆਂਗੇ। ਉਹ ਕਿਰਪਾ ਰਾਮ ਕਹਿਣ ਲੱਗਾ, ਜੀ ਬੇਨਤੀ ਹੈ ਵੀ ਇੰਨੇ ਕਾਹਲੇ ਨਾ ਪਾਓ, ਅਸੀਂ ਕਿਤੇ ਭੱਜ ਚੱਲੇ ਹਾਂ, ਸਾਨੂੰ ਛੇ ਮਹੀਨੇ ਦਿਓ ਤਾਂ ਕਿ ਅਸੀਂ ਵਿਚਾਰ ਕਰਕੇ ਤੁਹਾਨੂੰ ਜਵਾਬ ਦਈਏ। ਛੇਆਂ ਮਹੀਨਿਆਂ ਤੋਂ ਬਾਅਦ ਅਸੀਂ ਨਿਰਣਾ ਕਰਕੇ ਤੁਹਾਨੂੰ ਦੱਸ ਦਿਆਂਗੇ। ਛੇ ਮਹੀਨੇ ਟਾਈਮ ਲੈ ਲਿਆ। ਉੱਥੇ ਕਸ਼ਮੀਰ ਵਿੱਚ ਇੱਕ ਮਹਾਨ ਪਵਿੱਤਰ ਸਥਾਨ ਹੈ ਅਮਰਨਾਥ। ਉਸ ਅਮਰਨਾਥ ਦੇ ਬਾਰੇ ਲੋਕਾਂ ਹਿੰਦੂ ਭਰਾਵਾਂ ਦਾ ਵਿਸ਼ਵਾਸ ਹੈ ਕਿ ਸ਼ਿਵਜੀ ਮਹਾਰਾਜ ਨੇ ਪਾਰਬਤੀ ਮਾਤਾ ਨੂੰ ਉੱਥੇ ਅਮਰ ਕਥਾ ਸੁਣਾਈ ਹੈ ਔਰ ਇਸ ਕਰਕੇ ਉਹ ਭਰਾ ਉਸ ਅਮਰਨਾਥ ਦੇ ਮੰਦਿਰ ਵਿੱਚ ਗਏ। ਉਹਨਾਂ ਨੇ ਜਾ ਕੇ ਪ੍ਰਾਰਥਨਾ ਕੀਤੀ। ਵਿਦਵਾਨਾਂ ਦੀ ਇੱਥੇ ਦੋ ਰਾਇਆਂ ਨੇ। ਕੁਝ ਵਿਦਵਾਨਾਂ ਦੇ ਕਹਿਣ ਦੇ ਮੁਤਾਬਕ ਉਹਨਾਂ ਨੂੰ ਅੰਦਰੋਂ ਆਵਾਜ਼ ਆਈ ਵੀ ਜੇ ਕੋਈ ਤੁਹਾਡੀ ਰੱਖਿਆ ਕਰ ਸਕਦਾ ਤੇ ਉਹ ਗੁਰੂ ਤੇਗ ਬਹਾਦਰ ਪਾਤਸ਼ਾਹ ਕਰ ਸਕਦੇ ਨੇ। ਇੱਕ ਤਾਂ ਇਹ ਹੈ। ਦੂਜਾ ਜੋ ਸੰਤ ਕਰਤਾਰ ਸਿੰਘ ਹੋਰਾਂ ਸਾਨੂੰ ਪੜ੍ਹਾਇਆ ਹੈ, ਉਹਨਾਂ ਦੇ ਕਹਿਣ ਮੁਤਾਬਕ ਵੀ ਉਹਨਾਂ ਨੂੰ ਇੱਕ ਚਿੱਠੀ ਮਿਲੀ, ਪੱਤਰਕਾ ਮਿਲੀ। ਇੱਥੇ ਸ਼ੰਕੇ ਵਾਲੇ ਨੇ ਸ਼ੰਕਾ ਕੀਤਾ ਵੀ ਰੱਬ ਨੇ ਉੱਥੇ ਪ੍ਰੈਸ ਲੱਗੀ ਸੀ। ਸ਼ੰਕਾ ਵਾਲੇ ਬੜੇ ਲੋਕੀ ਨੇ। ਇਹਦਾ ਜਵਾਬ ਸੰਤ ਕਰਤਾਰ ਸਿੰਘ ਦਿੰਦੇ ਨੇ, ਕਹਿੰਦੇ ਵੀ ਮੁਸਲਮਾਨ ਭਰਾ ਕਹਿੰਦੇ ਨੇ ਜਿਹੜਾ ਕੁਰਾਨ ਹੈ ਇਹ ਖੁਦਾ ਵੱਲੋਂ ਉਤਰਿਆ ਤੇ ਜੇ ਰੱਬ ਨੇ ਪ੍ਰਿੰਟਿੰਗ ਪ੍ਰੈਸ ਲਾਈ ਤੇ ਉੱਥੇ ਨਹੀਂ ਲੱਗ ਸਕਦੀ। ਇਹ ਉਹਦਾ ਜਵਾਬ ਸੰਤ ਕਰਤਾਰ ਸਿੰਘ ਦਾ ਸ਼ੰਕਾ ਕਰਨ ਵਾਲੇ ਭਰਾਵਾਂ ਨੂੰ। ਕਹਿਣ ਲੱਗੇ ਵੀ ਤੁਹਾਡੀ ਜਿਹੜਾ ਸੰਕਟ ਉਹ ਗੁਰੂ ਤੇਗ ਬਹਾਦਰ ਪਾਤਸ਼ਾਹ ਨਿਵਰਤ ਕਰ ਸਕਦੇ ਨੇ। ਉਹ ਸ਼੍ਰੀਨਗਰ ਗਏ, ਭਾਈਚਾਰੇ ਨੂੰ ਇਕੱਠਿਆਂ ਕਰਕੇ ਗੱਲ ਕੀਤੀ। ਪੰਜ ਸੌ ਸੋਲਾਂ ਬੰਦਿਆਂ ਦਾ ਜਥਾ ਅਨੰਦਪੁਰ ਸਾਹਿਬ ਆਇਆ, ਪੰਜ ਸੌ ਸੋਲਾਂ ਦਾ। ਆਪਾਂ ਕਹਾਂਗੇ ਪੰਜ ਸੌ ਸੋਲਾਂ ਕਿਉਂ ਹੈ? ਸੋਲਾਂ ਵਿਦਵਾਨ ਸਨ ਤੇ ਪੰਜ ਸੌ ਵੱਡੀ ਵਰਗੀ ਸਾਡੇ ਚ ਆਮ ਜਨਤਾ, ਪੜ੍ਹੇ ਅਨਪੜ੍ਹੇ ਕਹਿ ਲਓ, ਕੋਈ ਬੀਬੀਆਂ ਵੀ ਹੋ ਸਕਦੀਆਂ ਚਾਰ।
ਪਰ ਸੋਲਾਂ ਉਹਨਾਂ ਦੇ ਆਗੂ ਸਨ। ਉਹ ਪੰਜ ਸੌ ਸੋਲਾਂ ਬੰਦਿਆਂ ਦਾ ਜਥਾ ਅਨੰਦਪੁਰ ਸਾਹਿਬ ਪਹੁੰਚਿਆ। ਸਤਿਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਆ ਕੇ ਬੇਨਤੀ ਕੀਤੀ। ਮਹਾਰਾਜ ਵਿਚਾਰ ਕਰਨ ਲੱਗ ਪਏ। ਓਨੇ ਚਿਰ ਨੂੰ ਕਲਗੀਧਰ ਬਾਪੂ ਉੱਥੇ ਆ ਗਏ ਨੇ, ਜਿਨ੍ਹਾਂ ਦੀ ਉਮਰ ਟਕਸਾਲ ਦੇ ਮੁਤਾਬਕ ਉਦੋਂ ਪੌਣੇ ਅੱਠ ਸਾਲ ਦੀ ਸੀ, ਜੋ ਸਾਨੂੰ ਉੱਥੇ ਦੱਸਿਆ ਗਿਆ। ਉਹ ਆਏ ਤੇ ਕਹਿਣ ਲੱਗੇ, ਪਿਤਾ ਜੀ ਕੀ ਗੱਲ, ਇਹ ਕੌਣ ਲੋਕ ਨੇ, ਕਾਹਦੇ ਲਈ ਆਏ ਨੇ? ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿਣ ਲੱਗੇ, ਪੁੱਤਰ ਇਹ ਕਸ਼ਮੀਰ ਦੇ ਬ੍ਰਾਹਮਣ ਨੇ, ਇਹਨਾਂ ਦੇ ਧਰਮ ਨੂੰ ਖਤਰਾ ਹੈ ਤੇ ਜੇ ਕੋਈ ਮਹਾਂਪੁਰਸ਼ ਇਹਨਾਂ ਵਾਸਤੇ ਕੁਰਬਾਨੀ ਦੇਵੇ ਤੇ ਧਰਮ ਬਚ ਸਕਦਾ ਹੈ। ਇੱਕ ਸ਼ਲੋਕ ਭਾਈ ਗੁਰਦਾਸ ਦੂਜੇ ਲਿਖਿਆ, ਕਹਿੰਦਾ ਵਾ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰਚੇਲਾ। ਅਕੇਲਾ ਦਾ ਭਾਵ ਹੈ ਵੀ ਗੁਰੂ ਗੋਬਿੰਦ ਸਿੰਘ ਕੱਲਾ, ਇਹੋ ਜਿਹਾ ਦੁਨੀਆ 'ਚ ਹੋਰ ਕੋਈ ਵੀ ਨਹੀਂ ਹੋਇਆ, ਜਿਹਨੂੰ ਅੰਗਰੇਜ਼ੀ ਵਿੱਚ ਕਹਿੰਦੇ ਯੂਨੀਕ ਪਰਸਨ, ਜਿਹਦੇ ਬਰਾਬਰ ਹੀ ਕੋਈ ਨਹੀਂ। ਇੱਥੇ ਸਵਾਲ ਕਰਨ ਵਾਲੇ ਸਵਾਲ ਕਰਦੇ ਨੇ ਵੀ ਗੁਰੂ ਗੋਬਿੰਦ ਸਿੰਘ 'ਚ ਕੀ ਖੂਬੀ, ਕੱਲਾ ਤੁਸੀਂ ਕਿਵੇਂ ਕਹਿੰਦੇ ਹੋ? ਸਾਡੇ ਕੋਲ ਹਜ਼ਾਰਾਂ ਉਦਾਹਰਨਾਂ ਨੇ। ਇੱਕ ਬਹਾਦਰ ਸ਼ਾਹ ਨੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਹੀਰਾ ਭੇਟ ਕੀਤਾ, ਉਹਨਾਂ ਵਗਾ ਕੇ ਗੋਦਾਵਰੀ ਸੁੱਟ ਦਿੱਤਾ ਤੇ ਬਹਾਦਰ ਸ਼ਾਹ ਕਹਿਣ ਲੱਗਾ, ਫਕੀਰ ਦਾ ਪੁੱਤ ਇਹਨੂੰ ਕੀ ਪਤਾ ਹੀਰੇ ਕੀ ਹੁੰਦੇ ਨੇ। ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਕਹਿਣ ਲੱਗੇ, ਮੈਂ ਤਾਂ ਭਾਈ ਜਮ੍ਹਾਂ ਕੀਤਾ, ਤੂੰ ਗੋਦਾਵਰੀ 'ਚ ਵੜ ਕੇ ਹੀਰਿਆਂ 'ਚੋਂ ਪਛਾਣ ਕਰ ਲਾ, ਪਰ ਸਾਡੇ ਨੂੰ ਹੱਥ ਨਾ ਲਾਵੀਂ। ਜਦੋਂ ਬਹਾਦਰ ਸ਼ਾਹ ਗੋਦਾਵਰੀ ਨਦੀ ਵਿੱਚ ਵੜਿਆ ਤੇ ਉਹਦੀ ਮੁੱਠ ਹੀਰਿਆਂ ਨਾਲ ਭਰ ਗਈ, ਜਿੱਥੇ ਹੀਰਾ ਘਾਟ ਬਣਿਆ। ਜੇ ਪੁੱਤਰਾਂ ਦੀਆਂ ਲੋਥਾਂ ਦੇ ਕੋਲ ਦੀ ਲੰਘਿਆ ਤੇ ਮਾਛੀਵਾੜੇ ਦੇ ਜੰਗਲ ਵਿੱਚ ਉਹਨੇ ਅਰਦਾਸ ਕੀਤੀ, ਹੇ ਵਾਹਿਗੁਰੂ, ਮੈਂ ਪੰਜਾਂ ਪਿਆਰਿਆਂ ਨਾਲ ਵਾਅਦਾ ਕੀਤਾ ਸੀ ਕਿ ਮੈਂ ਇਸ ਅਮਰ ਦੇ ਬਦਲੇ ਸਰਬੰਸ ਦੇ ਦਿਆਂਗਾ, ਤੇ ਅੱਜ ਨੌ ਪੋਹ ਹੈ, ਦੋ ਪੋਹ ਮੈਂ ਤੇਰੇ ਚਰਨਾਂ ਤੋਂ ਕੁਰਬਾਨ ਕਰ ਆਇਆ, ਚਾਰ ਦਿਨ ਮੈਨੂੰ ਹੋਰ ਉਧਾਰੇ ਦੇ ਦੇ, ਤੇਰਾਂ ਪੋਹ ਨੂੰ ਮੇਰੀ ਮਾਂ ਤੇ ਮੇਰੇ ਪੁੱਤ ਵੀ ਤੇਰੀ ਝੋਲੀ 'ਚ ਹੋਣਗੇ। ਇਹ ਅਰਦਾਸ ਗੁਰੂ ਗੋਬਿੰਦ ਸਿੰਘ ਨੇ ਮਾਛੀਵਾੜੇ ਦੇ ਜੰਗਲ ਵਿੱਚ ਕੀਤੀ, ਜਿੱਥੇ ਆਪਾਂ ਸ਼ਬਦ ਪੜ੍ਹਦੇ ਹਾਂ ਮਿੱਤਰ ਪਿਆਰੇ ਨੂੰ, ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ, ਸੂਲ ਸੁਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸਹਿਣਾ, ਯਾਰੇ ਸਾਨੂੰ ਸੱਥਰ ਚੰਗਾ, ਪੱਟ ਖੇੜਿਆਂ ਦਾ ਰਹਿਣਾ। ਇਹ ਸ਼ਬਦ ਗੁਰੂ ਪਾਤਸ਼ਾਹ ਨੇ ਉਸ ਮਾਛੀਵਾੜੇ ਦੇ ਜੰਗਲ 'ਚ ਉਚਾਰਨਾ ਕੀਤਾ ਹੈ। ਅਕੇਲਾ ਇਸ ਕਰਕੇ ਹੈ, ਸਾਡੇ ਬਾਪ ਨੂੰ ਕੋਈ ਮਾੜਾ ਜਿਹਾ ਤਾੜੇ ਤੇ ਆਪਾਂ ਤਾਂ ਗੁੱਸੇ 'ਚ ਆ ਜਾਂਦੇ ਹਾਂ, ਪਰ ਕਹਿੰਦਾ ਪਿਤਾ ਜੀ ਤੁਹਾਡੇ ਤੋਂ ਵੱਡਾ ਮਹਾਂਪੁਰਖ ਕੌਣ ਹੈ? ਕਹਿੰਦੇ ਪੁੱਤਰ ਤੂੰ ਤਾਂ ਕੱਲਾ ਕੱਲਾ ਹੈ। ਕਹਿਣ ਲੱਗੇ ਮੇਰੇ ਨਾਲ ਵਾਹਿਗੁਰੂ ਹੈ, ਮੈਂ ਕੱਲਾ ਨਹੀਂ, ਮੇਰੇ ਨਾਲ ਅੱਲਾ ਹੈ। ਇਹਨਾਂ ਦੇ ਭਲੇ ਵਾਸਤੇ ਜੇ ਮੇਰੇ ਪਿਤਾ ਦਾ ਸੀਸ ਲੱਗ ਜੇ ਤੇ ਇਹਦੇ ਤੋਂ ਵੱਡੀ ਹੋਰ ਸੇਵਾ ਕੀ ਹੋ ਸਕਦੀ ਹੈ? ਨਾਵੇਂ ਪਾਤਸ਼ਾਹ ਨੇ ਕਿਰਪਾ ਰਾਮ ਨੂੰ ਆਖਿਆ, ਕਿਰਪਾ ਰਾਮਾ, ਤੂੰ ਜਾ ਕੇ ਔਰੰਗਜ਼ੇਬ ਨੂੰ ਸੁਨੇਹਾ ਦੇ ਦੇ ਵੀ ਜੇ ਗੁਰੂ ਤੇਗ ਬਹਾਦਰ ਪਾਤਸ਼ਾਹ ਇਸਲਾਮ ਪ੍ਰਵਾਨ ਕਰ ਲੈਣ ਤੇ ਸਾਨੂੰ ਇਹ ਇਸਲਾਮ ਪ੍ਰਵਾਨ ਹੈ। ਉਹਨੇ ਜਾ ਕੇ ਸ਼ੇਰ ਅਫਗਾਨ ਨੂੰ ਦਿੱਤਾ ਲਿਖ ਕੇ। ਸ਼ੇਰ ਅਫਗਾਨ ਨੇ ਔਰੰਗਜ਼ੇਬ ਨੂੰ ਸੁਨੇਹਾ ਭੇਜਿਆ, ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਫੜਨ ਲਈ ਪੰਜ ਹਜ਼ਾਰ ਰੁਪਈਆ ਇਨਾਮ ਰੱਖਿਆ, ਜਿਹੜਾ ਮੁਖਬਰ ਟੌਟ ਇਹਨਾਂ ਨੂੰ ਫੜਾਵੇਗਾ, ਪੰਜ ਹਜ਼ਾਰ ਰੁਪਈਆ। ਮਹਾਰਾਜ ਅਨੰਦਪੁਰ ਸਾਹਿਬ ਤੋਂ ਜਦੋਂ ਤੁਰੇ ਨੇ ਤੇ ਪਟਿਆਲੇ ਦੇ ਇਲਾਕੇ 'ਚ ਇੱਕ ਮੁਸਲਮਾਨ ਫਕੀਰ, ਉਹਦਾ ਨਾਮ ਸੈਫਦੀਨ ਹੈ, ਉਹਨੇ ਅਰਦਾਸ ਕੀਤੀ ਵੀ ਮਹਾਰਾਜ ਸਾਰਿਆਂ ਦੀਆਂ ਮੁਰਾਦਾਂ ਪੂਰੀਆਂ ਕਰਦਾ ਹੈ ਤੇ ਮੇਰੀ ਇੱਛਾ ਵੀ ਕਿਤੇ ਚਾਰ ਦਿਨ ਮੇਰੇ ਕੋਲ ਵੀ ਕੱਟ। ਉਹਦੀ ਅਰਦਾਸ ਨੂੰ ਪ੍ਰਵਾਨ ਕਰਕੇ ਗੁਰੂ ਪਾਤਸ਼ਾਹ ਸੈਫਦੀਨ ਦੇ ਕੋਲ ਰਹਿ ਚਮਾਸਾ ਕੱਟਿਆ, ਉੱਥੇ ਲਿਖਿਆ। ਉਪਰੰਤ ਗੁਰੂ ਪਾਤਸ਼ਾਹ ਮਹਾਰਾਜ ਅੱਗੇ ਨੂੰ ਰਵਾਨਾ ਹੋ ਗਏ। ਇਹਦੇ ਨਾਲ ਇੱਕ ਹੋਰ ਜਿਹੜੀ ਜਾਣਕਾਰੀ ਵੀ ਗੱਲ ਤੁਹਾਨੂੰ ਸਾਂਝੀ ਕਰਨੀ ਚਾਹੁੰਦਾ, ਆਪਾਂ ਕਹਿੰਦੇ ਤੇਗ ਬਹਾਦਰ ਸਿਮਰੀਏ ਘਰ ਨੌਣ ਦੇ ਆਵੇ ਧਾਏ, ਸਭ ਥਾਈਂ ਹੋਈ ਸਹਾਇ। ਮੈਂ ਇਸ ਗੱਲ ਦੀ ਵਿਆਖਿਆ ਵੀ ਕਰਨੀ ਜ਼ਰੂਰੀ ਸਮਝਦਾ। ਜਿਹੜੀ ਸਹਾਇ ਵਾਲੀ ਗੱਲ ਉਹ ਆਪਾਂ ਮੱਖਣ ਸ਼ਾਹ ਦੀ ਸਾਖੀ ਚੋਂ ਵੇਖ ਲਿਆ। ਹੁਣ ਘਰ ਨੌਣ ਦੇ ਆਵੇ ਧਾਏ, ਇਹ ਲਫ਼ਜ਼ ਗੁਰੂ ਗੋਬਿੰਦ ਸਿੰਘ ਨੇ ਕਿਉਂ ਲਿਖਿਆ? ਇਹਦਾ ਜਵਾਬ ਇਹ ਹੈ ਕਿ ਜਿਹੜਾ ਆਪਾਂ ਅਖੰਡ ਪਾਠ ਕਰਾਉਂਦੇ ਨਾ, ਇਹ ਅਖੰਡ ਪਾਠ ਦੀ ਮਰਯਾਦਾ ਗੁਰੂ ਤੇਗ ਬਹਾਦਰ ਪਾਤਸ਼ਾਹ ਸਮੇਂ ਤੋਂ ਆਰੰਭ ਹੋਈ ਹੈ। ਜਿਹੜਾ ਸਹਿਜ ਪਾਠ ਹੈ ਨਾ, ਇਹ ਸਹਿਜ ਪਾਠ ਅਕਾਲ ਤਖਤ ਸਾਹਿਬ ਛੇਵੇਂ ਪਾਤਸ਼ਾਹ ਆਰੰਭ ਕੀਤਾ ਹੈ। ਸਭ ਤੋਂ ਪਹਿਲਾ ਸਹਿਜ ਪਾਠ ਬਾਬੇ ਬੁੱਢੇ ਸਾਹਿਬ ਨੇ ਪੰਜਵੇਂ ਪਾਤਸ਼ਾਹ ਦੀ ਸ਼ਹੀਦੀ ਦੇ ਮੌਕੇ ਤੇ ਅਕਾਲ ਤਖਤ ਕੀਤਾ ਹੈ। ਸਹਿਜ ਪਾਠ ਜਿਹੜਾ ਆਪਾਂ ਆਮ ਪੇਂਡੂ ਖੁੱਲ੍ਹਾ ਕਹਿ ਦਿੰਦੇ ਹਾਂ। ਦੂਜਾ ਪਾਠ ਬਾਬੇ ਬੁੱਢੇ ਤੇ ਚੜ੍ਹਾਈ ਕਰਨ ਤੋਂ ਬਾਅਦ ਭਾਈ ਗੁਰਦਾਸ ਨੇ ਕੀਤਾ। ਤੀਜਾ ਪਾਠ ਭਾਈ ਗੁਰਦਾਸ ਦੇ ਚੜ੍ਹਾਈ ਕਰਨ ਤੇ ਬਾਬੇ ਬਿਧੀ ਚੰਦ ਨੇ ਕੀਤਾ ਹੈ। ਇਹ ਤਿੰਨ ਇਤਿਹਾਸਕ ਘਟਨਾਵਾਂ ਤੇ ਉਹਦੇ ਤੋਂ ਬਾਅਦ ਮੁੜ ਕੇ ਆਪਾਂ ਸਾਰੇ ਸਹਿਜ ਪਾਠ ਕਰਨ ਲੱਗ ਪਏ ਹਾਂ।